ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਭਾਈ ਵੀਡੀਓ ਕੱਲ੍ਹ ਦੀਆਂ ਚੱਲੀ ਜਾਂਦੀਆਂ ਸੋਸ਼ਲ ਸਾਈਟਾਂ ਤੇ, ਸੋਸ਼ਲ ਚੈਨਲਾਂ ਤੇ ਬੱਚਾ ਵੇਚਣ ਵਾਲੀ। ਮੈਂ ਵੀ ਕੱਲ੍ਹ ਵੀ ਵੀਡੀਓ ਪਾਈ ਸੀ, ਉਹ ਪਤਾ ਨਹੀਂ ਕੋਈ ਉਹਦੇ ਕਰਕੇ ਇਹਨਾਂ ਨੇ ਚੱਕ ਚੁੱਕਤੀ। ਰੀਚ ਰੂਚ ਦੀ ਪੇਜ ਦੀ ਮਾਰੀ ਹੋਈ ਆਪਦੀ। ਸ਼ੇਅਰ ਸ਼ੂਰ ਕਰ ਦਿਓ ਜੇ ਕਰਨੀ ਹੋਈ ਭਾਈ, ਨਹੀਂ ਤੁਹਾਡੀ ਮਰਜ਼ੀ ਹੈ। ਸ਼ੇਅਰ ਕਰ ਦਿਓ ਵੀਡੀਓ ਭਾਈ। ਹਾਲਾਤ ਪੰਜਾਬੀ ਉਹ ਇਹ ਬਣ ਚੁੱਕੇ ਨੇ, ਅੱਜ ਤੱਕ ਇਤਿਹਾਸ 'ਚ ਸ਼ਾਇਦ ਪਹਿਲੀ ਵਾਰ ਇਹ ਕੰਮ ਹੋਇਆ। ਮੈਂ ਤੁਹਾਨੂੰ ਦੱਸੂਗਾ ਅੱਜ ਨਾਂ ਲੈ ਕੇ ਵੀ ਸਾਡੇ ਸ਼ਹਿਰ 'ਚ ਕਿੱਥੇ ਕਿੱਥੇ ਨਸ਼ਾ ਵਿਕਦਾ। ਮੈਂ ਤੁਹਾਨੂੰ ਨਾਂ ਲੈ ਕੇ ਦੱਸੂਗਾ, ਬੰਦਿਆਂ ਦੇ ਐਡਰੈਸ, ਬੰਦਿਆਂ ਦਾ ਘਰ, ਵੀ ਕੌਣ ਬੰਦੇ ਵੇਚਦੇ, ਸ਼ਰੇਆਮ ਦੱਸੂਗਾ, ਜੁੜੇ ਰਹੋ। ਤੇ ਸਾਡੇ ਮੈਂ ਇਹ ਕਹਿੰਦੇ ਨੇ ਵੀ ਸਾਨੂੰ ਦੱਸੋ ਕਿੱਥੇ ਨਸ਼ਾ ਵਿਕਦਾ। ਮੈਂ ਵੀਡੀਓਆਂ ਪਾ ਪਾ ਕੇ ਲੋਕਾਂ ਨੂੰ ਅੱਕ ਗਿਆ, ਦਿਖਾ ਦਿਖਾ ਕੇ ਵੀ ਇੱਥੇ ਨਸ਼ਾ ਵਿਕਦਾ, ਆਹ ਬੰਦਾ ਨਸ਼ਾ ਵੇਚਦਾ। ਇਹਨਾਂ ਨੇ ਕਿਸੇ ਤੇ ਕੋਈ ਕਾਰਵਾਈ ਨਹੀਂ ਕਰੀ। ਮਾਨਸਾ ਦਾ ਐਸਐਸਪੀ, ਮਾਨਸਾ ਦਾ ਡੀਸੀ, ਮਾਨਸਾ ਦਾ ਐਮਐਲਏ, ਮਾਨਸਾ ਦਾ ਪੁਲਿਸ ਪ੍ਰਸ਼ਾਸਨ। ਵੀਡੀਓ ਤਾਂ ਸਾਰੀਆਂ ਹੀ ਦੇਖਦੇ ਨੇ, ਭਗਵੰਤ ਮਾਨ ਵੀ ਦੇਖਦਾ ਹੋਊਗਾ। ਜਦੋਂ ਅਸੀਂ ਸ਼ਰੇਆਮ ਦੱਸਦੇ ਹਾਂ, ਸਾਡੇ ਸ਼ਹਿਰ 'ਚ ਕਿਲੋ ਕਿਲੋ ਚਿੱਟਾ, ਹਰੇਕ ਗਲੀ 'ਚ ਚਿੱਟਾ, ਹਰੇਕ ਗਲੀ 'ਚ ਚਿੱਟਾ ਵਿਕਦਾ ਸਾਡੀ 'ਚ, ਹਰੇਕ ਦੂਜੀ ਮੈਂ ਗਲੀ 'ਚ ਮੈਡੀਕਲ ਨਸ਼ਾ ਆਮ ਹੋ ਰੱਖਿਆ ਤੇ ਲੋਕ ਮਰ ਰਹੇ ਨੇ, ਲੋਕਾਂ ਦੇ ਬੱਚੇ ਮਰ ਰਹੇ ਨੇ। ਆਹ ਦੀਵਾਲੀ ਦੀਵਾਲੀ ਤੇ ਤਿੰਨ ਚਾਰ ਮੌਤਾਂ ਹੋ ਗਈਆਂ ਮਾਨਸਾ ਜ਼ਿਲ੍ਹੇ ਤੇ ਬਠਿੰਡੇ ਜ਼ਿਲ੍ਹੇ ਜ਼ਿਲ੍ਹੇ 'ਚ, ਬਰਨਾਲੇ ਹੋ ਗਈਆਂ। ਹਾਂਜੀ ਗੈਰੀ ਐਟੀਵਾਲ ਜੀ, ਸਾਰੇ ਕਿਤੇ ਵਿਕਦੇ ਨੇ ਬਾਈ, ਸ਼ੇਅਰ ਕਰ ਦਿਓ ਭਰਾ ਬਣ ਕੇ, ਹਨਾ। ਮੈਂ ਦੱਸੂਗਾ ਅੱਜ ਖੁੱਲ੍ਹ ਕੇ, ਮੇਰਾ ਬੋਲਣਾ, ਮੇਰਾ ਮਨ ਦੁਖੀ ਹੋਇਆ। ਮੈਂ ਦਿਨ ਰਾਤ ਲੜਦਾ, ਦਿਨ ਰਾਤ ਮੈਂ ਅਕਲ ਘਾਣ ਹੁੰਦਾ। ਕਾਹਦੇ ਵਾਸਤੇ ਹੁੰਦਾ? ਕੋਈ ਮੈਂ ਕਿਸ ਤੋਂ ਕੁਛ ਮੰਗਦਾ ਜਾਂ ਮੈਂ ਕੋਈ ਬੜਾ ਵੱਡਾ, ਜਿਵੇਂ ਉਹ ਕਹਿੰਦੇ ਹੁੰਦੇ ਨੇ ਲੋੜਵੰਦ ਬੰਦੇ ਲੋਕਾਂ ਦੀਆਂ ਲੋੜਾਂ ਪੂਰਾ ਕਰਦੇ ਕਰਦੇ ਆਪਦੀਆਂ ਪੂਰਾ ਕਰ ਜਾਂਦੇ ਨੇ, ਅਸੀਂ ਕੋਈ ਲੋੜਾਂ ਪੂਰੀਆਂ ਕਰੀਆਂ ਹੁਣ ਆਪਦੀਆਂ? ਸਰੀਰ ਨੂੰ ਰੋਗੀ ਕਰ ਲਿਆ ਲੜਾਈ 'ਚ, ਅੰਤਾਂ ਦੇ ਪਰਚੇ ਪਵਾ ਲਏ। ਪਹਿਲਾਂ ਮੋਟਰਸਾਈਕਲ ਤੇ ਸੀ, ਹੁਣ ਤੁਰ ਕੇ ਆਏ। ਕੋਈ ਆਪਾਂ ਲੀਡਰੀ ਨਹੀਂ ਕਰਨੀ, ਕੋਈ ਆਪਾਂ ਚੌਧਰ ਨਹੀਂ ਕਰਨੀ, ਆਪਾਂ ਨਸ਼ੇ ਵਿਰੁੱਧ ਲੜਦੇ ਆ, ਪਰ ਹਾਲਾਤ ਦਿਨੋਂ ਦਿਨ ਨਿਗਰਦੇ ਜਾ ਰਹੇ ਨੇ। ਇਹ ਸਰਕਾਰ ਨੇ ਵੱਡੇ ਵੱਡੇ ਦਾਅਵੇ ਕਰੇ, ਆਪਾਂ ਬੋਲੇ, ਆਪਣੇ ਤੇ ਪਰਚੇ ਪਾਏ, ਹੁਣ ਬੋਲਦੇ, ਹੁਣ ਪਰਚਾ ਪਾ ਦਿੰਦੇ ਤਾਂ ਨਵੀਂ ਤਰੀਕ। ਤੇ ਆਪ ਆਪ ਇਹ ਆਪ ਇਹਨੇ ਡਰਾਮਾ ਕਰਿਆ, ਇਹਨਾਂ ਨੇ ਕਮੇਟੀਆਂ ਬਣਾਈਆਂ ਹੋਵੇ ਜਿਵੇਂ, ਚਲੋ ਬਹੁਤ ਚੰਗਾ ਗੱਲ, ਤੇ ਇਹਨਾਂ ਨੇ ਬੰਦ ਕਰਵਾਤਾ ਜੀ ਨਸ਼ਾ। ਕਿੱਥੇ ਬੰਦ ਹੋ ਗਿਆ ਨਸ਼ਾ, ਦੱਸੋ ਤੁਸੀਂ? ਹਾਲਾਤ ਦੱਸਦਾ ਮੈਂ, ਤੁਸੀਂ ਸਾਰੇ ਵੀਡੀਓ ਦੇਖ ਰਹੇ ਹੋ ਕੱਲ੍ਹ ਬੁਢਲਾਡੇ ਵਾਲੀ, ਉਹ ਮੀਆਂ ਬੀਬੀ ਹੈ, ਅਠਾਰਾਂ ਉੱਨੀ ਉੱਨੀ ਸਾਲ ਦੇ ਬੱਚੀ ਮੰਨ, ਉੱਨੀ ਉੱਨੀ ਸਾਲ ਦੇ ਕਿੰਨੇ ਕੁ ਹੁੰਦੇ ਨੇ, ਉਹ ਰੋਗੀ ਸੀ ਨਸ਼ੇ 'ਚ, ਉਹਨਾਂ ਦੇ ਬੱਚਾ ਹੋ ਗਿਆ। ਇੰਸਟਾ ਇੰਸਟਾਗ੍ਰਾਮਾਂ ਤੇ ਆਹ ਕੰਮ ਚੱਲਦਾ ਅੱਜ ਕੱਲ੍ਹ, ਲਵ ਮੈਰਿਜਾਂ ਕਰਾ ਲੈਂਦੇ ਨੇ। ਉਹ ਕੁੜੀ ਵੀ ਪੀਂਦੀ ਸੀ, ਮੁੰਡਾ ਵੀ ਪੀਂਦਾ ਸੀ। ਮੈਂ ਪਹਿਲਾਂ ਵੀ ਕਿੰਨੇ ਵਾਰ ਦੱਸ ਚੁੱਕਿਆ, ਲੋਕ ਜਿਹੜੇ ਸੁਣਨ ਨੂੰ ਪਤਾ ਵੀ ਜ਼ਿਆਦਾਤਰ ਲੋਕਾਂ ਨੇ ਨਵੇਂ ਵਿਆਹੇ ਜੋੜੇ ਹੁੰਦੇ ਨੇ, ਲਵ ਮੈਰਿਜਾਂ ਕਰਾਉਂਦੇ ਨੇ ਜਾਂ ਅਰੇਂਜ ਮੈਰਿਜਾਂ ਹੁੰਦੀਆਂ। ਜਿਹੜਾ ਮੁੰਡਾ ਨਸ਼ਾ ਕਰਦਾ, ਉਹ ਆਪਦੀ ਜਨਾਨੀ ਨੂੰ ਲਾਉਂਦੀ ਲਾਉਂਦਾ। ਅੱਜ ਕੱਲ੍ਹ ਮੇਰੇ ਕੋਲੇ ਕਈ ਕੇਸ ਆ ਗਏ, ਤਕੜੇ ਤਕੜੇ ਘਰਾਂ ਦੇ ਆ ਗਏ, ਸਿੱਖ ਵੀਰਾਂ ਦੇ ਵੀ ਆ ਗਏ, ਹਿੰਦੂ ਵੀਰਾਂ ਦੇ ਵੀ ਆ ਗਏ, ਤਕੜੇ ਜ਼ਿਮੀਂਦਾਰਾਂ ਵੀ ਆ ਗਏ, ਗਰੀਬ ਵਰਗ ਦੇ ਵੀ ਆ ਗਏ। ਉਹ ਕਿਉਂ ਲਾਉਂਦੇ ਨੇ? ਉਹਨਾਂ ਦਾ ਵਿਆਹ ਹੁੰਦਾ ਹੈ, ਅਗਲੀ ਨੂੰ ਇੱਕ ਦੋ ਦਿਨ ਲਵਾ ਦਿੰਦੇ ਨੇ ਵੀ ਆ ਮਾੜਾ ਜਿਹਾ ਲਾ ਲਾ, ਮਾੜਾ ਜਿਹਾ ਲਾ ਲਾ। ਉਹ ਆਪਦਾ ਬੂਟਾ ਤਿਆਰ ਕਰਦੇ ਨੇ ਵੀ ਇਹਦੇ ਕੋਲੇ ਸਿਉਣਾ, ਸਿਉਣਾ ਵੇਚ ਕੇ ਖਾਵਾਂਗੇ। ਬਾਅਦ ਚ ਜਿਸਮਾਨੀ ਸ਼ੋਸ਼ਣ ਹੋਣ ਲੱਗ ਜਾਂਦਾ। ਉਹ ਕੁੜੀ ਦੱਸਦੀ ਹੈ ਚਿੱਟਾ ਪੀਂਦੀ ਸੀ, ਉਹ ਭਾਵੇਂ ਦੋਸ਼ ਲਾਉਂਦੀ ਹੈ ਗਲਤ ਵੀ ਮੈਂ ਵੇਚਿਆ, ਉਹ ਚਿੱਟਾ ਵੇਚਦੇ ਸੀ। ਉਹ ਤਾਂ ਪ੍ਰਸ਼ਾਸਨ ਨੇ ਤੈਅ ਕਰਨਾ ਨਾ ਉਹ ਵੇਚਦੇ ਸੀ, ਉਹਤੇ ਪਰਚੇ ਕਿ ਨਹੀਂ। ਪਰ ਫੇਰ ਵੀ ਯਾਰ ਕਿਸੇ ਦਾ ਬੱਚਾ ਲੈਣਾ, ਸਾਰੀ ਪੰਚਾਇਤ 'ਚ ਲੈਤਾ ਹੁੰਦਾ ਫੇਰ ਵੀ ਵੱਖਰੀ ਗੱਲ ਸੀ, ਉਹ ਸਬੂਤ ਵੀ ਲਈ ਬੈਠੇ ਨੇ। ਆਪਾਂ ਉਹ ਗੱਲ 'ਚ ਵੀ ਨਾ ਪਾਓ, ਆਪਾਂ ਤਾਂ ਉਹ ਗੱਲ 'ਚ ਪਾਓ ਵੀ ਕਿੱਥੇ ਕਿੱਥੇ ਵਗ ਗਿਆ। ਮਾਂ ਛੇ ਮਹੀਨਿਆਂ ਦੇ ਪੁੱਤ ਨੂੰ ਕਿਵੇਂ ਵੇਚ ਸਕਦੀ ਹੈ? ਪਿਓ ਆਪਦੇ ਜਵਾਕ ਨੂੰ ਕਿਵੇਂ ਵੇਚ ਸਕਦਾ ਹੈ? ਆਪਾਂ ਤਾਂ ਕਿਸੇ ਦਾ ਜਵਾਕ ਸੜਕ ਤੇ ਲੰਘਿਆ ਜਾਂਦਾ ਦੇਖ ਕੇ ਦਿਲ ਕੰਬ ਜਾਂਦਾ ਵੀ ਉਹ ਬੱਚਾ ਸੜਕ ਤੇ ਆ ਗਿਆ ਕਿਸੇ ਦਾ। ਸੋਡਾ ਨਹੀਂ ਹੁੰਦਾ? ਕਿਸੇ ਦਾ ਬੱਚਾ ਸੜਕ ਤੇ ਆ ਜਾਂਦਾ ਨਿੱਕਾ ਜਿਹਾ, ਆਪਣਾ ਦਿਲ ਕੰਬ ਜਾਂਦਾ ਨਾ ਵੀ ਯਾਰ ਬੱਚਾ ਫਿਰਦਾ, ਬਾਂਹ ਫੜੋ। ਜਾਂ ਕਈ ਵਾਰ ਮੇਰਾ ਬਲੱਡ ਵੱਧ ਜਾਂਦਾ, ਕੋਈ ਮਾਂ ਆਪਦੇ ਫੋਨ ਤੇ ਲੱਗੀ ਹੋਵੇ ਜਵਾਕ, ਮੈਂ ਮੈਂ ਤੋਂ ਮਾੜਾ ਚੰਗਾ ਬੋਲਿਆ ਜਾਂਦਾ। ਉਹ ਕਿਉਂ ਵੀ ਭਾਈ ਜੇ ਬੱਚਾ ਸਾਂਭੋ। ਤੇ ਉਹਨੇ ਵਿਚਾਰੀ, ਉਹ ਕੀ ਕਾਰਨ ਹੋ ਸਕਦਾ ਉਹਦਾ? ਨਸ਼ਾ ਕਿੰਨੀ ਭਿਅੰਕਰ ਚੀਜ਼ ਹੈ, ਸਾਈਕੋਲੋਜੀ, ਦਿਮਾਗ, ਸੋਚਣ ਸ਼ਕਤੀ, ਅਣਖ, ਗੈਰਤ ਸਭ ਕੁਝ ਮੰਗਾ ਦਿੰਦਾ ਬਈ ਇਹ ਨਸ਼ਾ। ਤੇ ਅਸੀਂ ਸਭ ਲੋਕ ਇਸ ਚੀਜ਼ ਦੇ ਆਦੀ ਹੋ ਗਏ। ਅਸੀਂ ਨਾ ਸਰਾਣਿਆਂ ਥੱਲੇ ਬਾਹਾਂ ਧਰ ਕੇ ਸੌਂ ਜਾਂਦੇ ਆ ਸਾਰੇ ਵਿੱਚ ਹੀ, ਮੈਂ ਵੀ ਵਿੱਚ ਹੀ ਆਉਣਾ, ਮੈਂ ਵੀ ਇਸੇ ਸਿਸਟਮ ਦਾ ਹਿੱਸਾ ਹਾਂ। ਸਰਾਣੇ ਥੱਲੇ ਬਾਂਹ ਧਰ ਕੇ ਸੌਂਦੇ ਨੇ ਵੀ ਆਪਾਂ ਕੀ ਲੈਣਾ ਹੈ, ਆਪਾਂ ਤਾਂ ਬੱਚੇ ਆ, ਆਪਣਾ ਤਾਂ ਘਰ ਬੱਚੇ ਆ। ਪਰ ਵੀਰੇ ਬਾਹਲਾ ਚਿਰ ਨਹੀਂ ਬਚਦਾ, ਬਾਹਲਾ ਚਿਰ ਨਹੀਂ ਬਚਦਾ। ਮੇਰੇ ਨਾਲ ਆਪਦੇ ਨਾਲ ਹੋਈ ਹੈ ਦੋ ਹਜ਼ਾਰ ਉੱਨੀ ਦੀ ਇਹ ਗੱਲ। ਆਪਾਂ ਕਹਿੰਦੇ ਆਪਾਂ ਕੀ ਲੈਣਾ ਹੈ, ਜਦੋਂ ਪੈਂਦੀ ਹੈ ਫਿਰ ਪਤਾ ਲੱਗਦਾ। ਬਿਪਤਾ ਸੱਚੇ ਪਾਤਸ਼ਾਹ ਵਾਹਿਗੁਰੂ ਕਿਸੇ ਨਾ ਪਾਵੇ, ਪਰ ਇਹ ਫੈਲਦਾ ਜਾਂਦਾ, ਗੰਦ ਫੈਲਦਾ ਜਾਂਦਾ। ਲੁਧਿਆਣਾ ਸ਼ੈਲੀ ਆ ਆ ਬਈ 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 ਬਾਈ ਯਾਰ, ਪ੍ਰਵਾਸੀਆਂ ਦਾ ਤਾਂ ਚਲੋ ਸਾਡਾ ਆਪਦੇ ਆਪਦੇ ਬੰਦੇ ਨਸ਼ਾ ਵੇਚਣ ਲੱਗ ਰੱਖੇ ਨੇ, ਆਪਦੇ ਵੱਡੀਆਂ ਵੱਡੀਆਂ ਦਾੜੀਆਂ ਵਾਲੇ ਹਨਾ, ਵੱਡੇ ਵੱਡੇ ਮੰਦਰਾਂ ਵਾਲੇ ਤਿਲਕ ਸਭ ਵੇਚਦੇ ਨੇ ਯਾਰ, ਕੋਈ ਧਰਮ ਹੈ ਹੀ ਨਹੀਂ ਕਿਸ ਦਾ। ਬਾਹਲੇ ਮੇਰਾ ਵਿਰੋਧ ਕਰਦੇ ਸੀ ਪਹਿਲਾਂ ਮਾਨਸਾ ਵਾਲੇ ਕੁਛ, ਜਦੋਂ ਮੈਡੀਕਲਾਂ ਤੇ ਮੈਂ ਗਿਆ, ਉੱਥੇ ਕਿਹਾ ਗਿਆ ਵੀ ਇਹ ਜਾਤੀ ਵੀ ਜਾਤੀ ਨੂੰ ਬੋਲਦਾ ਗਲਤ, ਵੀ ਸਾਡੀ ਸਮਾਜ ਨੂੰ ਗਲਤ ਬੋਲਦਾ। ਉਹ ਹੁਣ ਤੁਹਾਡਾ ਸਮਾਜ ਕਿੱਥੇ ਮਰ ਗਿਆ ਡੁੱਬ ਕੇ? ਉਹ ਵੱਡੇ ਸ਼ਹਿਰਾਂ ਦੇ ਪ੍ਰਧਾਨੋਂ, ਕਿੱਥੇ ਮਰ ਗਿਆ ਤੁਹਾਡਾ ਸਮਾਜ ਡੁੱਬ ਕੇ? ਹੁਣ ਕਿਉਂ ਨਸ਼ਾ ਨਹੀਂ ਵੇਚਣੋਂ ਬੰਦ ਕਰਾ ਰਹੇ? ਅਠਾਰਾਂ ਉੱਨੀ ਮੈਡੀਕਲਾਂ ਦੇ ਮੈਨੂੰ ਕੱਲ ਭੈਣਾਂ ਨੇ, ਕੁੜੀਆਂ ਨੇ ਨਾਂ ਲਿਖ ਕੇ ਭੇਜੇ ਨੇ, ਉੱਨੀ ਮੈਡੀਕਲਾਂ ਮਾਨਸਾ ਦੇ ਨੇ, ਪਤਾ ਤਾਂ ਖੈਰ ਮੈਨੂੰ ਵੀ ਹੈ। ਉੱਨੀ ਮੈਡੀਕਲ, ਚਾਰ ਗਊਸ਼ਾਲਾ ਵਾਲੇ, ਦੋ ਵਾਟਰ ਬਾਕਸ ਰੋਡ ਵਾਲੇ, ਪੰਜ ਛੇ ਅੱਡੇ ਤੇ, ਠੂਠਿਆਂ ਵਾਲੀ ਰੋਡ ਤੇ, ਤਿੰਨ ਤਿੰਨ ਕੋਨੀਆਂ ਤੇ, ਇੱਕ ਲੱਲੂਆਣਾ ਰੋਡ ਤੇ। ਕਿੰਨੇ ਹੋ ਗਏ ਗਿਣ ਲਓ। ਜੇ ਮੈਂ ਨਾਂ ਲੈ ਤੇ ਤਾਂ ਇਹ ਉਹ ਕਰ ਦਿੰਦੇ ਨੇ, ਇਹ ਇਹ ਰੋਡ ਤੇ ਨੇ, ਪਤਾ ਹੀ ਆ ਹੁਣ ਕਿਹੜੇ ਕਿਹੜੇ ਨੇ। ਮੈਂ ਹੁਣ ਇਹਨਾਂ ਦੀ ਬਕਾਇਦਾ ਵੀਡੀਓ ਪਾ ਕੇ ਹਟ ਗਿਆ, ਲੜ ਕੇ ਹਟ ਗਿਆ, ਬੋਲ ਬੋਲ ਕੇ ਹਟ ਗਿਆ, ਇਹਨਾਂ ਬਸ਼ਰਮ ਨਸ਼ਾ ਵੇਚਣ ਨੂੰ ਕਹਿ ਕਹਿ ਕੇ ਹਟ ਗਿਆ ਵੀ ਨਸ਼ਾ ਨਾ ਵੇਚੋ, ਪਰ ਇਹਨਾਂ ਸਾਲਿਆਂ ਤੇ, ਬੇਗੈਰਤਾਂ ਤੇ, ਬੇਅਣਖਾਂ ਤੇ ਕੋਈ ਅਸਰ ਨਹੀਂ। ਇਹਨਾਂ ਦੀਆਂ ਜਨਾਨੀਆਂ ਯਾਰ ਕਿਵੇਂ ਇਹਨਾਂ ਤੋਂ ਪੈਸੇ ਫੜਦੀਆਂ ਨੇ ਘਰੇ ਗਈਆਂ ਤੋਂ? ਪੁੱਛਦੇ ਨਹੀਂ ਵੀ ਤੁਸੀਂ ਕਿਹਨਾਂ ਦੇ ਬੱਚੇ ਨੂੰ ਜ਼ਹਿਰ ਦੇ ਕੇ ਆਏ ਹੋ ਅੱਜ? ਸ਼ਰਮ ਕਰੋ ਵੀ ਭਾਈ ਸਾਹਿਬ, ਤੁਸੀਂ ਕਿੱਥੋਂ ਕਿਵੇਂ ਕਿੱਥੋਂ ਪੈਸਾ ਲਿਆਏ? ਇਹ ਐਂ ਰਿਸ਼ਵਤਖੋਰ ਅਫਸਰਾਂ ਦਾ ਕੰਮ ਹੈ। ਉਹ ਪੁੱਛਦੀਆਂ ਨਹੀਂ ਆਪਦੇ ਘਰ ਵਾਲੇ ਨੂੰ ਵੀ ਤੇਰੀ ਤਨਖਾਹ ਤਾਂ ਸੱਠ ਹਜ਼ਾਰ ਹੈ, ਤੂੰ ਡੇਢ ਲੱਖ ਵਾਲਾ ਫੋਨ ਕਿਵੇਂ ਲੈ ਆਇਆ? ਸੋਲਾਂ ਲੱਖ ਪੰਜਾਹ ਲੱਖ ਵਾਲੀ ਗੱਡੀ ਤੇਰੇ ਕੋਲੇ ਕਿਵੇਂ ਆ ਗਈ? ਐਡੇ ਐਡੇ ਸ਼ੌਂਕ ਕਿਵੇਂ? ਪਾਪਾ ਐਪਲ ਕਾ ਫੋਨ ਲੈਣਾ ਹੈ, ਪਾਪਾ ਕਹਿੰਦਾ ਨਸ਼ੇ ਨੂੰ ਜਾਂ ਵੇਚੋ ਨਸ਼ਾ, ਮੈਨੂੰ ਫੋਨ ਦਵਾ ਦਿਓ। ਮੇਰੇ ਕੋਲ ਵੀ ਵੀਡੀਓ ਨੇ ਆਹ ਗੱਲਾਂ ਦੀਆਂ, ਤਾਂ ਪੈਸਾ ਮੰਗਦੇ ਆ ਤਾਂ ਚਿੱਟੇ ਵਾਲਿਆਂ ਤੋਂ। ਵੀਡੀਓ ਨੇ ਮੇਰੇ ਕੋਲੇ, ਬੰਦੇ ਰੱਖੇ ਗਾਹਾਂ ਆ ਡੀਆਈ ਜੀ ਸਾਹਮਣੇ ਆਪਣੇ ਸੋਲਾਂ ਦਾ ਘੜ ਬਾਈ ਦਾ ਘੜੀਆਂ ਫੜੀਆਂ, ਇਸ ਇਕੱਲੇ ਕੜੇ ਨੇ ਸਾਰੀ ਉਮਰ। ਉਹ ਫਿਰ ਕਹਿ ਦੋਗੇ ਕੀ ਕਹਿੰਦਾ ਇਹ। ਇੱਕ ਲੋਕਾਂ ਦੀਆਂ ਲੋੜਾਂ ਕਰਦੇ ਕਰਦੇ ਆਪ ਦੀਆਂ ਲੋੜਾਂ ਤੇ ਆਪ ਦੇ ਸੁਪਨੇ ਪਤਾ ਨਹੀਂ ਕਿਵੇਂ ਪੂਰੇ ਕਰ ਲੈਂਦੇ ਨੇ, ਫੁੱਦੂ ਬਣਾ ਕੇ ਠੱਗ ਸੇਵੀ। ਉਹਨਾਂ ਤੋਂ ਹੀ ਬਚਣਾ ਚਾਹੀਦਾ। ਸਾਡੀ ਗਲੀ ਗਲੀ ਨਸ਼ਾ ਜੀ ਕਿਸ ਹੱਦ ਤੇ ਪਹੁੰਚ ਗਏ, ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਵਾਂ ਨੂੰ ਆਪਦੇ ਬੱਚੇ ਵੇਚਣੇ ਪੈ ਰਹੇ ਨੇ। ਕਾਹਦੇ ਕਰਕੇ? ਕਿਉਂਕਿ ਉਹਨਾਂ ਦਿਮਾਗੀ ਤੌਰ ਤੇ ਅਣ ਇਹ ਘਟਨਾ ਸ਼ਾਇਦ ਅੱਜ ਤੱਕ ਇਤਿਹਾਸ 'ਚ ਪਹਿਲੀ ਵਾਰ ਹੀ ਹੋਈ ਹੋਵੇ ਵੀ ਮਾਂ ਵੀ ਨਾਲ ਇਨਵੋਲਵ ਹੈ ਪਿਓ ਦੇ। ਚਲ ਕਈ ਵਾਰ ਪਿਓ ਇਕੱਲਾ ਵੇਚਦਾ, ਪਹਿਲਾਂ ਆਪਾਂ ਸੁਣਦੇ, ਆਪਾਂ ਦੇਖਦੇ ਫਿਲਮਾਂ 'ਚ ਵੀ ਦਾਰੂ ਕਰਕੇ ਵੇਚਤਾ ਜਵਾਕ, ਭੀਖ ਮੰਗਣ ਕਰਕੇ ਵੇਚਤਾ ਨਾ। ਬਾਈ ਜੀ, ਇਹ ਮੈਡੀਕਲ ਮਾਫੀਆ ਹੈ, ਕੰਟਰੋਲ ਕਰਦਾ ਹੈ। ਜਦੋਂ ਮੈਂ ਸ਼ੁਰੂਆਤ ਕਰੀ ਤਾਂ ਇੱਕ ਬਹੁਤ ਵੱਡਾ ਅਫਸਰ ਸੀ, ਹੁਣ ਤਾਂ ਗੁਲਦਸਤਾ ਕਹਿੰਗੇ, ਫਿਰ ਉਹਨੂੰ ਵਧਾਈਆਂ ਦਿੰਦੀ ਫਿਰਦੀ ਆ। ਉਹਨੇ ਮੈਨੂੰ ਬਿਠਾ ਕੇ ਕਿਹਾ, ਤੂੰ ਹਟਦਾ ਨਹੀਂ, ਤੇਰੇ ਤੇ ਪਰਚੇ ਪਾ ਲਾਂਗੇ। ਮੇਰੇ ਤੇ ਪਰਚੇ ਪਾਤੇ, ਆਪਾਂ ਫੇਰ ਨਹੀਂ ਦਵੇ। ਉਦੋਂ ਪਹਿਲਾਂ ਮੇਰੇ ਤੇ ਤਿੰਨ ਸੌ ਸੱਤ ਦਾ ਪਰਚਾ ਪਾਤਾ, ਲੜਾਈ ਹੋਈ ਦਾ ਝੂਠਾ ਹੀ। ਉਹ ਮੈਂ ਰੋ ਰੋ ਮਰ ਗਿਆ। ਮੈਂ ਉਹ ਐਸ ਆਈ ਹੁਣ ਤਾਂ ਐਸ ਐਚ ਓ ਮੈਨੂੰ ਬਥੇਰਾ ਕਿਹਾ, ਤੂੰ ਸ਼ਰਮ ਕਰ ਲੈ, ਉਹ ਡੁੱਬ ਕੇ ਮਰ ਜਾ। ਹੁਣ ਵੀ ਲਾਈਵ ਦੇਖਦਾ ਹੋਊਗਾ, ਵਿੱਚ ਦੇਖੀ ਜਾਂਦਾ ਮੇਰੇ ਖਿਆਲ 'ਚ। ਹੁਣ ਭੱਜਦਾ ਹੈਗਾ, ਭੱਜੀ ਨਾ ਹੁਣ ਦੇਖੀ ਜਾਨੂੰ। ਬਥੇਰਾ ਕਿਹਾ ਵੀ ਤੂੰ ਐਸ ਐਚ ਓ ਆ ਮੌਕੇ ਦਾ, ਤੂੰ ਤਫਤੀਸ਼ ਕਰ ਲੈ। ਨਹੀਂ ਨਹੀਂ, ਤੈਨੂੰ ਸੱਤ ਦਾ ਜੱਜ ਕੋਲੇ ਰਿਮਾਂਡ ਲੈ ਕੇ ਵੀ ਇਹ ਲੜਿਆ ਹੀ ਐ ਗਿਆ। ਮੈਨੂੰ ਕਹਿੰਦਾ ਤੂੰ ਉੱਥੇ ਗਿਆ, ਮੇਰਾ ਮੋਬਾਈਲ ਨਾ ਕੋਈ ਸ਼ੋਅ, ਪਤਾ ਨਹੀਂ ਕਿਵੇਂ ਕਹਾਣੀ ਬਣਾ ਕੇ ਕੱਢਤੀ, ਅਖਬਾਰ 'ਚ ਕਢਾਤਾ ਵੀ ਝੋਟੇ ਨੇ ਸੱਟਾਂ ਮਾਰੀਆਂ, ਫੇਸਬੁੱਕ ਤੇ ਚਲਾਤਾ ਵੀ ਆਹ ਦੇਖੋ ਝੋਟੇ ਨੇ ਐ ਸੱਟਾਂ ਮਾਰੀਆਂ। ਉਹ ਜਿਹੜੇ ਪਿੰਡ 'ਚ ਉਹਨਾਂ ਦਾ ਐਕਸੀਡੈਂਟ ਹੋਇਆ ਸੀ ਆਮਲੀਆਂ ਦਾ, ਨਸ਼ਾ ਲੈ ਕੇ ਆਉਂਦੇ ਸੀ ਰਾਹ 'ਚੋਂ ਭੀਖੀ ਤੋਂ, ਉਹ ਸਾਰਾ ਪਿੰਡ ਨਾਲ ਖੜ ਗਿਆ ਵੀ ਸਾਡੇ ਪਿੰਡ ਇੱਥੇ ਐਕਸੀਡੈਂਟ ਹੋਇਆ ਸੀ, ਆਹ ਮੋਟਰਸਾਈਕਲ ਖੜਾ ਉਹਨਾਂ ਦਾ। ਫੇਰ ਜਾ ਕੇ ਉਹ ਪਰਚਾ ਕੈਂਸਲ ਹੋਇਆ। ਫੇਰ ਵੀ ਨਹੀਂ ਹਟੇ, ਫੇਰ ਚੱਕ ਕੇ ਘਰੋਂ ਪਾਤੇ ਪਰਚੇ, ਫੇਰ ਵੀ ਨਹੀਂ ਹਟੇ, ਫੇਰ ਪਾਈ ਜਾਂਦੇ ਨੇ। ਫੇਰ ਅਸੀਂ ਨਸ਼ੇ ਵਿਰੁੱਧ ਬੱਚਾ ਧਰਿਆ, ਉੱਥੇ ਸਾਨੂੰ ਕੁੱਟਿਆ, ਡਾਂਗਾਂ ਮਾਰੀਆਂ। ਉਹਨਾਂ ਨੂੰ ਇਹ ਗੁਲਦਸਤਾ ਗੈਂਗ, ਇੱਕ ਗੁਲਦਸਤਾ ਗੈਂਗ ਤੋਂ ਅਲਕਤ ਆਉਂਦੀ ਹੈ ਨਾ ਚਮਚੇ ਲੋਕਾਂ ਤੋਂ ਵੀ ਸਾਲੇ ਅਫਸਰ ਲੱਗੇ ਆ, ਆਏ ਨੇ, ਵੱਡੇ ਹੋ ਗਏ, ਜੇ ਛੋਟੇ ਹੋ ਗਏ ਤੁਹਾਨੂੰ ਕੀ, ਅਗਲੇ ਤਨਖਾਹ ਲੈਣਗੇ, ਕੰਮ ਕਰਨਗੇ, ਤੁਸੀਂ ਕਿਉਂ ਚਮਚਾਗਿਰੀ ਕਰਦੇ ਹੋ? ਕੌਲੀ ਚੱਟੋ ਇਹਨਾਂ ਦੀ। ਲੈ ਕੇ ਗੁਲਦਸਤੇ ਪਹੁੰਚ ਜਾਂਦੇ, ਸਾਡੇ ਸ਼ਹਿਰ 'ਚ ਫਲਾਨਾ ਵੱਡਾ ਆਇਆ, ਜਿਵੇਂ ਲੀਡਰਾਂ ਲੀਡਰ ਦਾ ਕੰਮ ਹੀ ਹੈ ਇਹ। ਕਿੱਥੇ ਆ ਵਿਜੇ ਸਿੰਗਲਾ ਸਾਹਿਬ? ਕੱਲੀ ਕੱਲੀ ਗਲੀ 'ਚ ਨਸ਼ਾ ਛੋਟੀ 'ਚ।
ਪਿੰਡਾਂ 'ਚ ਹਰੇਕ 'ਚ ਆ ਕੁੜੀਆਂ ਵੀ ਕੀ ਕੁੜੀਆਂ ਜਵਾਕ ਵੇਚੀ ਜਾਂਦੀਆਂ ਨੇ। ਮਾਨਸਾ ਜ਼ਿਲ੍ਹੇ ਹੱਥ ਆਈ ਇਹ ਕੰਮ ਵੀ ਕਿਵੇਂ ਵੇਚਿਆ ਉਹਨੇ, ਉਹ ਆਪ ਕਹਿ ਰਹੀ ਹੈ ਹਾਂ ਨਸ਼ੇ ਦੀ ਉਹ ਆਦੀ ਹੈ, ਡੋਪ ਕਰਵਾਇਆ ਜਾਵੇ, ਲੋਕ ਦੱਸਦੇ ਨੇ ਵੀ ਉਹ ਨਸ਼ਾ ਕਰਦੀ ਸੀ। ਉਹ ਗਾਹਾਂ ਵਾਲੇ ਦਾ ਪਤਾ ਨਹੀਂ ਵਿਚਾਰੇ ਨੂੰ ਲੈ ਲਿਆ ਤੇ ਕੁੜੀਆਂ ਹੋਣਗੀਆਂ ਵੀ ਚੱਲ ਇਹ ਕਿੱਥੋਂ ਸਾਂਭੂਗੀ ਜਾਂ ਇਹਨਾਂ ਨੇ ਵੇਚਤਾ, ਚਲੋ ਹਰੇਕ ਬੰਦਾ ਗੋਦ ਲੈ ਲੈਂਦਾ। ਪਰ ਅਸਲ ਗੱਲ ਉਹਨੂੰ ਤਾਂ ਪਤੀ ਕਹਿੰਦੇ ਸਾਨੂੰ ਤਾਂ ਸੁਰਤੀ ਦਸ ਦਿਨਾਂ ਬਾਅਦ ਆਈ ਆ, ਪੈਸਾ ਆ ਗਿਆ ਡੇਢ ਲੱਖ ਨਸ਼ਾ ਉਹ ਹੁਣ ਜਿਹੜਾ ਕਰਦਾ। ਹੁਣ ਐਂ ਸੋਚ ਲਓ ਇੱਕ ਗੱਲ ਵੀ ਐਂ ਦੇਖੋ ਬਾਈ, ਆਪਦੇ ਜਵਾਕਾਂ ਦਾ ਖਿਆਲ ਰੱਖਿਆ ਕਰੋ। ਹੁਣ ਤੱਕ ਤਾਂ ਚੈਨੀਆਂ ਪੜਦੇ ਸੀ, ਸਾਡੇ ਗਲਾਂ ਚੋਂ ਚੈਨੀਆਂ ਸਾਡੇ ਮਾਵਾਂ ਦੀਆਂ ਭੈਣਾਂ ਦੇ ਕੰਨ ਪਾਉਂਦੇ ਸੀ, ਸਾਡੇ ਮੋਟਰ ਤੋਂ ਤਾਰਾਂ ਲਾਉਂਦੇ ਸੀ, ਰਾਹ ਜਾਂਦੇ ਨਾਲ ਲੁੱਟਾਂ ਖੋਹਾਂ ਕਰਦੇ ਸੀ, ਸਾਡੇ ਗੰਡਾਸੇ ਮਾਰਦੇ ਸੀ, ਪੈਸੇ ਖੋਹਦੇ ਸੀ। ਹੁਣ ਆਪਦੇ ਬੱਚਿਆਂ ਦਾ ਖਿਆਲ ਰੱਖਿਆ ਕਰੋ, ਤੁਹਾਡੇ ਬੱਚਿਆਂ ਨੂੰ ਚੱਕ ਕੇ ਲੈ ਜਾਣਗੇ। ਠੀਕ ਹੈ ਜੀ ਬਾਈ, ਤਾਲੀ ਵਾਲਾ ਸਾਹਿਬ ਰਜਿੰਦਰ ਸਿੰਘ ਜੀ ਕਰ ਲੂੰਗਾ, ਜੇ ਨਾ ਲਗੇ ਤਾਂ ਆਖਿਓ। ਜਦੋਂ ਆਪਦੇ ਵੇਚਣ ਲੱਗ ਗਏ ਕਾ ਹੁੰਦੀ ਨੇ ਲੋਕਾਂ ਦੇ ਬੱਚੇ ਚੱਕੀ ਜਾਂਦੇ ਪਹਿਲਾਂ ਵੀ ਬਿਨ ਬਿੰਦੇ ਬਿੰਦੇ ਫੋਨ ਕਰੀ ਜਾਂਦਾ। ਸੋ ਭਾਈ ਫਤਿਹ ਬੁਲਾਉਣੇ ਆ, ਇਹ ਸਾਡੇ ਹਾਲ ਹਾਲ ਨੇ ਬਾਈ। ਮੇਰਾ ਨੰਬਰ ਅਠਾਨਵੇਂ ਸੱਤ ਸੌ ਅਠੱਤਰ ਅਠੱਤੀ ਸੱਤ ਸੌ ਉਨਾਸੀ, WhatsApp ਤੇ ਲੱਗਦਾ ਇਹ ਇਕੱਲੇ ਤੇ ਨਾ। ਅਸੀਂ ਕਿਸੇ ਤੋਂ ਕੁਝ ਮੰਗਦੇ ਨਹੀਂ, ਕਿਸੇ ਨੂੰ ਕੁਝ ਦਿੰਦੇ ਨਹੀਂ, ਲੜੀ ਜਾਂਦੇ ਆ, ਅੱਜ ਵੀ ਲੜੀ ਜਾਂਦੇ ਆ ਆਪਦੇ ਸਰੀਰ ਦੇ ਸਾਰੇ ਤੇ। ਹਾਂ ਆ ਯਾਰ ਮੈਨੂੰ ਫੋਨ ਕਰੀ ਜਾਂਦਾ ਇੱਕ ਵਿੱਚ ਵਾਰੀ ਵਾਰੀ, ਮੈਂ ਚਾਰ ਵਾਰ ਕੱਟਤਾ, ਲਾਈਵ ਵੀ ਨਹੀਂ ਹੋਣ ਦਿੰਦਾ, ਮੈਂ ਉਹਦੇ ਨਾਲ ਗੱਲ ਕਰਦਾ। ਆਹ ਨਸ਼ਾ ਵਿਕੀ ਜਾਂਦਾ ਹੀ ਇੰਨੇ ਥਾਂ ਮਾਨਸਾ 'ਚ, ਤੁਹਾਨੂੰ ਦੁਕਾਨਾਂ ਦਿਖਾਤੀਆਂ, ਸਾਰਾ ਕੁਝ ਦਿਖਾਤਾ, ਵਿੱਚ ਹੀ ਡਰੱਗ ਇੰਸਪੈਕਟਰ ਵਿੱਚ ਪੈ ਜਾਂਦਾ, ਵਿੱਚ ਹੀ ਐਡਮਿਨਿਸਟ੍ਰੇਸ਼ਨ, ਸਾਰਾ ਪ੍ਰਸ਼ਾਸਨ ਨੂੰ ਹਫ਼ਤਾ ਜਾਂਦਾ ਇਹਨਾਂ ਮੈਡੀਕਲਾਂ ਦਾ। ਇਹ ਸਾਡੇ ਜਵਾਕਾਂ ਨੂੰ ਜ਼ਹਿਰ ਵੇਚਦੇ ਨੇ ਤੇ ਜ਼ਹਿਰ ਵਿਕਾਉਣ 'ਚ ਜਿਹੜੇ ਇਹਨਾਂ ਤੋਂ ਪੈਸੇ ਲੈਂਦੇ ਨੇ ਕੁੱਤੇ ਬੰਦੇ, ਉਹਨਾਂ ਦਾ ਹੱਥ ਹੈ। ਆਹ ਦੋ ਵੱਡੇ ਅਫਸਰਾਂ ਦੇ, ਮੈਂ ਨਹੀਂ ਕਹਿੰਦਾ ਕਿਸੇ ਦਾ ਪੁੱਤ ਮਰੇ ਗਮੀ ਗਮੀ ਦੁਖੀ ਹੋਣਾ ਚਾਹੀਦਾ। ਦੋ ਵੱਡੇ ਪੁਲਿਸ ਅਫਸਰਾਂ ਦੇ ਜਵਾਕ ਨਸ਼ੇ ਨਾਲ ਮਰ ਗਏ, ਉਹਨਾਂ ਤੋਂ ਸਿੱਖਿਆ ਲੈ ਲਓ ਵੀ ਉਹਨਾਂ ਦੇ ਚੋਰੀ ਦੀ ਕਮਾਈ ਨਹੀਂ ਕੰਮ ਆਈ, ਉਹਨਾਂ ਨੇ ਕਿੰਨਾ ਕੁਟੰਬ ਪਾਲਿਆ, ਕਿੰਨੇ ਝੂਠੇ ਪਰਚੇ ਪਾਏ ਹੋਣਗੇ, ਕਿੰਨੇ ਐਨਕਾਊਂਟਰ ਕਰੇ ਹੋਣਗੇ, ਫੇਰ ਜਾ ਕੇ ਮਾਇਆ ਜੋੜੀ ਹੋਊ। ਕਿਹਦੇ ਵਾਸਤੇ? ਆਪਦੇ ਪੁੱਤਰ ਜੀ ਵਾਸਤੇ। ਤੇ ਪੁੱਤਰ ਜੀ ਕਿੱਧਰ ਗਏ? ਹੱਕ ਸੱਚ ਦਾ ਪੈਸਾ ਕੱਲ੍ਹ ਨੂੰ ਮੇਰੇ ਨਾਲ ਵੀ ਕੁਝ ਵੀ ਹੋ ਸਕਦਾ ਹੈ, ਕੋਈ ਗੱਲ ਨਹੀਂ ਦੁਰਘਟਨਾ, ਪਰ ਫੇਰ ਵੀ ਯਾਰ ਸਾਡਾ ਕੀ ਹੈ, ਅਸੀਂ ਤਾਂ ਆਮ ਦਿਹਾੜੀਦਾਰ ਬੰਦੇ ਆ, ਖੇਤੀਬਾੜੀ ਵਾਲਾ, ਅਗਲਾ ਕਹਿ ਦੂ ਪਾਪ ਤਾਂ ਨਹੀਂ ਕਰਿਆ ਨਾ ਕਿਸੇ ਦਾ, ਨਾ ਹੀ ਕਰੀਏ, ਨਾ ਹੀ ਅੱਗੇ ਆਉਣ ਆਉਣਾ ਕੋਈ ਉਹਦਾ। ਇੱਕ ਆ ਲੀਡਰ ਇਹ ਬਾਹਲੇ ਭੈੜੇ ਨੇ, ਅਸੀਂ ਨਸ਼ਾ ਬੰਦ ਕਰਾਤਾ, ਅਸੀਂ ਨਸ਼ਾ ਬੰਦ ਕਰਾਵਾਂਗੇ, ਅਸੀਂ ਲੁਧਿਆਣਿਓਂ ਨਸ਼ਾ ਬੰਦ ਕਰਾਤਾ, ਅਸੀਂ ਲੁਧਿਆਣੇ ਰੈਲੀ ਕਰੀ ਪਰਸੋਂ ਚੌਥੇ, ਇਹਨਾਂ ਦੇ ਇੱਕ ਪੱਤਰਕਾਰ ਇੱਕ ਪੱਤਰਕਾਰ ਨੇ ਝੂਠ ਮਾਰਿਆ ਕਿਸੇ ਨਸ਼ਾ, ਉਹ ਗਲੀ ਗਲੀ ਲੁਧਿਆਣਿਓਂ ਪੰਜ ਛੇ ਮੌਤਾਂ ਹੋ ਗਈਆਂ ਦੀਵਾਲੀ ਦੀਵਾਲੀ ਤੇ। ਆ ਕੱਲ੍ਹ ਇੱਕ ਇੱਥੇ ਹੋਈ ਆ ਟੀਕਾ ਲਾ ਕੇ ਪਰਸੋਂ, ਆਹ ਪਿੰਡ ਸਾਡੇ ਮਾਨਸਾ ਦੇ ਨਾਲ ਆਹ ਤਲਵੰਡੀ ਦੇ ਉਰਲੇ ਪਾਸੇ ਜਗ੍ਹਾ ਜਗੇ ਉਹ ਮੁੰਡੇ ਦੀ ਇੱਕ ਆ ਸਾਡੇ ਮਾਂ ਭੱਠਾ ਵਾਸਤੇ ਇੱਥੇ ਹੋ ਗਈ ਪਰਸੋਂ ਚੌਥੇ ਦੀ ਮਾਂ ਆਈ ਮੇਰੇ ਕੋਲੇ ਵਿਚਾਰੀ, ਬਾਈ ਸਾਲਾਂ ਦਾ ਜਵਾਕ, ਉਹ ਬਲਾਡੇ ਬਹਾਦਰਪੁਰ ਉੱਥੇ ਆ ਜਿਹੜਾ ਆਹ ਕੀ ਨਾਮ ਮੇਰਾ ਪਿੰਡ ਦਾ, ਉੱਥੇ ਉੱਤੇ ਲਾਈਨਾਂ ਦੇ ਪਿਆ ਵਿਚਾਰਾ ਅਠਾਰਾਂ ਤਰੀਕ ਨੂੰ। ਤਾਂ ਬਠਿੰਡੇ ਹੋ ਗਈ ਪਰਸੋਂ, ਹੋਰ ਕਈ ਪਿੰਡਾਂ 'ਚ ਹੋ ਗਈਆਂ। ਜਵਾਬ ਮੇਰੇ ਕੋਲ ਮੈਸੇਜ ਫੋਟੋਆਂ ਪਈਆਂ ਨੇ, ਮੈਂ ਕਿੰਨੀਆਂ ਕੁ ਪਾਈ ਜਾਵਾਂ, ਕਿੰਨੇ ਕੁ ਲੋਕਾਂ ਨੂੰ ਲੋ। ਹਰੇਕ ਤੁਹਾਡੇ ਪਿੰਡ 'ਚ ਵੀ ਬਾਈ ਤੁਸੀਂ ਬੋਲੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਬਾਈ, ਮੈਂ ਕਲਪਦਾ, ਮੈਂ ਇਸ ਕਰਕੇ ਕਲਪਦਾ ਵੀ ਜਵਾਕ ਬਾਜਣ। ਮੇਰੀ ਮੇਰੀ ਲੜਾਈ ਇਹ ਹੈ ਯਾਰ ਇਕੱਲੀ, ਹੋਰ ਮੈਨੂੰ ਕੋਈ ਮੁੱਦਾ ਨਹੀਂ ਕੋਈ ਮੇਰੇ ਕੋਲੇ ਕੋਈ। ਮੈਂ ਨਹੀਂ ਕਹਿੰਦਾ ਮੈਂ ਕਿਸੇ ਦੀ ਸਮਾਜ ਸੇਵਾ ਕਰਨੀ ਆ ਕੋਈ, ਮੈਂ ਕੋਈ ਕੋਈ ਮੈਂ ਕਿਸੇ ਦਾ ਮੈਥੋਂ ਜਿੰਨੇ ਜੋਗਾ ਮੈਂ ਹੈਗਾ ਮੈਂ ਲੜ ਸਕਦਾ, ਮੈਨੂੰ ਲੜਨ ਦਾ ਆਉਂਦਾ ਇਕੱਲਾ, ਉਹ ਮੈਂ ਲੜੀ ਜਾਂਦਾ, ਸਾਰੇ ਸਿਸਟਮ ਨਾਲ ਲੜੀ ਜਾਂਦਾ, ਕਿਉਂਕਿ ਸਿਸਟਮ ਇਹਨਾਂ ਦੀ ਨਸ਼ਾ ਸਿਸਟਮ ਦਾ ਹੀ। ਸੋ ਮਾਫ ਕਰਿਓ, ਤੁਸੀਂ ਵੀ ਬੋਲੋ ਯਾਰ ਗੱਜ ਵੱਜ ਕੇ ਜਿਹੜੇ ਵੀਰ ਬੋਲਦੇ ਨੇ, ਕਿਉਂਕਿ ਡਰਾ ਲੈਂਦੇ ਨੇ। ਜਾਂ ਤਾਂ ਕੋਈ ਵੀਡੀਓ ਪਾਉਂਦਾ ਉਹਨਾਂ ਦੇ ਘਰੇ ਵੀ ਤੁਸੀਂ ਕਿਉਂ ਵੀਡੀਓ ਪਾਤੀ ਨਸ਼ੇ ਖਿਲਾਫ, ਹਨਾ? ਇਹੋ ਜਿਹਾ ਕੁਛ ਵੀ ਬਾਹਲਾ ਕਰਦੇ ਨੇ। ਜੇ ਕੋਈ ਨਸ਼ੇ ਖਿਲਾਫ ਬੋਲਣ ਲੱਗ ਜੂ ਜਾਂ ਵੀਡੀਓ ਪਾਉਣ ਲੱਗ ਜੂ, ਜਾਂ ਕੋਈ ਭਰਾ ਨਸ਼ਾ ਛੱਡ ਕੇ ਬੋਲਣ ਲੱਗ ਜੂ ਵੀ ਨਸ਼ਾ ਵੇਚਦਾ ਜੀ, ਉਹ ਉਹਨੂੰ ਕਹਿਣਗੇ ਆਪ ਨਸ਼ਾ ਕਰਦਾ। ਉਹ ਕੰਜਰ ਦਾ ਫੇਰ ਕੀ ਹੋ ਗਿਆ? ਉਹ ਕਰਦਾ, ਦੱਸਦਾ ਤਾਂ ਰਿਹਾ ਤੁਹਾਨੂੰ ਵੀ ਇੱਥੇ ਨਸ਼ਾ ਵਿਕਦਾ। ਉਹ ਹੋਰ ਦੇ ਬੱਚੇ ਦਾ ਬਚਾ ਰਿਹਾ, ਆਪ ਤਾਂ ਉਹ ਮਰ ਗਿਆ। ਆ ਪੰਜ ਸੱਤ ਦਿਨਾਂ ਪਹਿਲਾਂ ਹੀ ਘਟਨਾ, ਕਿਸੇ ਨੇ ਵੀਡੀਓ ਬਣਾ ਲਈ, ਮੈਨੂੰ ਕਹਿੰਦੇ ਤਾਂ ਆਪ ਨਸ਼ਾ ਕਰਦੇ ਆ ਬਾਈ। ਉਹ ਮੈਂ ਨਸ਼ਾ ਕਰਦੇ ਤਾਂ ਹੈਗਾ, ਉਹਨੇ ਨਸ਼ਾ ਵੇਚਣ ਦੀ ਵੀਡੀਓ ਬਣਾ ਲਈ। ਹੁਣ ਤੂੰ ਮੈਂ ਤਾਂ ਬਣਾ ਨਹੀਂ ਸਕਦੇ। ਸਾਡੇ ਸ਼ਹਿਰ 'ਚ ਵੇਚੀ ਜਾਂਦਾ ਨਸ਼ਾ, ਵੇਚਣ ਵਾਲੇ ਕੀ ਕਰਦੇ ਨੇ? ਉਹਨਾਂ ਨੇ ਗਾਹਾਂ ਦੋ ਤਿੰਨ ਮਾਨਸਾ ਦੇ ਸਿੰਘਮ ਪੁਲਿਸ ਵਾਲੇ ਨੇ, ਮੈਂ ਨਾਂ ਲਊਂਗਾ ਅਗਲੀ ਵੀਡੀਓ 'ਚ, ਨਾ ਹਟੇ ਉਹ, ਉਹਨਾਂ ਦੇ ਕਈ ਕੰਪਲੇਂਟਾਂ ਆ ਗਈਆਂ। ਉਹ ਜਿਹੜੇ ਲੈਣ ਜਾਂਦੇ ਨੇ ਵਿਚਾਰੇ ਜਵਾਕ, ਗ੍ਰਾਮ ਲੈ ਕੇ ਆਉਂਦੇ ਨੇ, ਅੱਧੀ ਬਿੱਟ ਲੈ ਕੇ ਆਉਂਦੇ ਨੇ, ਉਹਨਾਂ ਜੇਬ 'ਚ ਹੱਥ ਮਾਰ ਕੇ ਕੱਢ ਲੈਂਦੇ ਨੇ, ਤਿੰਨ ਚਾਰ ਹਜ਼ਾਰ ਰੁਪਈਆ ਦਾ ਉਹ ਕੱਢ ਲੈਂਦੇ ਨੇ, ਛੇ ਗ੍ਰਾਮ ਦਾ ਕੋਲੋਂ ਪਰਚਾ ਪਾ ਸੱਤ ਅੱਠ ਕੱਢਣਾ ਮਾਨਸਾ 'ਚ ਇਹ ਹੋ ਗਈਆਂ ਸਾਡੇ। ਸੁਧਰਦੇ ਨਹੀਂ ਉਹ। ਜਿਹਨਾਂ ਦਾ ਕਿਲੋ ਕਿਲੋ ਚਿੱਟਾ ਹਰੇਕ ਗਲੀ ਮਹੱਲੇ ਚਿੱਟਾ ਵਿਕੀ ਜਾਂਦਾ, ਪਤਾ ਵੀ ਇਹਨਾਂ ਤਿੰਨ ਤਿੰਨ ਸਾਲ ਹੋ ਗਏ ਸੀ ਅੱਜ ਕਾਰਵਾਈ ਕਰਾਂਗੇ ਅਸੀਂ ਕੱਲ੍ਹ, ਉਹਨਾਂ ਦੀ ਕਾਰਵਾਈ ਕੋਈ ਨਹੀਂ ਹੈਗੀ। ਮੀਤ ਹੇਰਾਂ ਕੋਈ ਮਰਜ਼ੀ ਕਰ। ਇੱਕ ਮੈਂ ਹੋਰ ਦੀ ਸਵੇਰੇ ਅੱਜ ਪਤਾ ਨਹੀਂ ਅਮਨ ਅਰੋੜੇ ਦਾ ਬਿਆਨ ਸੀ, ਸੀ ਨਸ਼ਾ ਮੁਕਾਤਾ, ਪਤਾ ਨਹੀਂ ਕਿੱਥੇ ਮੁਕਾਤਾ ਨਸ਼ਾ ਜੀ ਤੁਸੀਂ। ਅੱਜ ਦਾ ਬਿਆਨ ਸੀ, ਮੈਂ ਅੱਜ ਬੜਾ ਵੀ ਨਸ਼ਾ ਖਤਮ ਕਰਤਾ ਸੀ, ਨਸ਼ਾ ਕੰਟਰੋਲ ਕਰਨ ਵਾਲੀ ਪਹਿਲੀ ਸਰਕਾਰ। ਤੁਹਾਡੀ ਸਰਕਾਰ 'ਚ ਤਾਂ ਜਵਾਕ ਚੱਕ ਕੇ ਵੇਚਣ ਲੱਗ ਗਏ ਲੋਕ, ਵੱਧ ਵੱਧ ਵਿਕਣ ਲੱਗ ਗਿਆ। ਤੁਸੀਂ ਤਾਂ ਕਹਿੰਦੇ ਸੀ ਮਜੀਠੀਆ ਮਜੀਠ ਤਾਂ ਅੰਦਰ ਹੈ, ਹੁਣ ਕੌਣ ਵੇਚਦਾ ਫਿਰ? ਸੋਨੂੰ ਕਿ ਤੁਸੀਂ ਵੇਚ ਰਹੇ ਹੋ? ਮਾੜੀ ਗੱਲ ਹੈ, ਉਹਨਾਂ ਨੇ ਵੀਡੀਓ ਪਾਈ ਕਿਸੇ ਸ਼ਰਾਰਤੀ ਅਨਸਰ ਨੇ, ਨਹੀਂ ਪਾਉਣੀ ਚਾਹੀਦੀ ਕਿਸੇ ਦੀ, ਚਾਹੇ ਅਗਲੇ ਦਾ ਨਿੱਜੀ ਮਸਲਾ ਯਾਰ, ਚਾਹੇ ਅਗਲਾ ਉਸ ਮਰਜ਼ੀ ਕਰੇ, ਪਰ ਫਿਰ ਵੀ ਚੱਲ ਉਹਨੇ ਪਾਈ ਆ, ਗਲਤ ਹੈ, ਉਹ ਜਾਲੀ ਹੈ, ਫੇਕ ਹੈ, ਅਸਲੀ ਹੈ, ਨਕਲੀ ਹੈ, ਉਹ ਤੇ ਇੰਨਾ ਹੱਲਾ ਕਰਨ ਦੀ ਥਾਂ ਜੇ ਤੁਸੀਂ ਨਸ਼ੇ ਵਾਲਿਆਂ ਤੇ ਇੰਨੇ ਕੱਸ ਕਸਿਆ ਹੋਵੇ, ਜੇ ਕੋਈ ਪਾਈ ਜਾਂਦਾ ਪਾਈ ਜਾਣ ਦੇ, ਪਰ ਦਸ ਪਾ ਦੇ ਅਗਲੇ ਨੂੰ ਕਹਦੇ ਭਾਈ ਹੋਰ ਪਾ ਦੇ, ਇਹਦੇ ਨਾਲ ਕੀ ਹੁੰਦਾ? ਦਰਬਾਰ ਸਾਹਿਬ ਦੀਆਂ ਪਾਉਂਦੇ ਰੋਜ਼, ਉੱਤੇ ਨਹੀਂ ਬੋਲੇ, ਉਦੋਂ ਕਿਉਂ ਨਹੀਂ ਪਰਚੇ ਕਰੇ ਦਰਬਾਰ ਸਾਹਿਬ ਨੂੰ ਪਾਉਣ ਵਾਲੇ ਦਾ, ਸ਼ੇਅਰ ਕਰਨ ਵਾਲੇ ਤੇ, ਜਾਂ ਹੋਰ ਧਾਰਮਿਕ ਗ੍ਰੰਥਾਂ, ਕਿਸੇ ਵੀ ਹਿੰਦੂ ਧਰਮ ਦੀ ਲਓ, ਸਿੱਖ ਧਰਮ ਦੀ ਲਓ, ਬੇਅਦਬੀ ਹੁੰਦੀ ਆ, ਬਣਾ ਕੇ ਪਾਉ, ਉਹਨਾਂ ਦੇ ਕਰੋਗਾ ਪਰਚੇ। ਕਿਸੇ ਨੇ ਜਾਲੀ ਵੀਡੀਓ ਬਣਾ ਕੇ ਪਾਤੀ, ਸਾਰਾ ਮੀਡੀਆ, ਸਾਰਾ ਆਹ ਚੈਨਲ ਵਾਲੇ ਪੱਬਾਂ ਭਾਰ ਹੋ ਗਏ ਉੱਧਰ ਨੂੰ।
ਆ ਜੀਰੀ ਦਾ ਧੂੰਆਂ ਦੇਖ ਲੈ ਕੇ ਦਿੱਲੀ ਪਹੁੰਚ ਰੱਖਿਆ। ਹਜੇ ਅੱਗ ਲਾਈ ਨਹੀਂ ਸਾਡੇ ਕਿਸੇ ਨੇ, ਅੱਗ ਕਿਸੇ ਨੇ ਕਾਨਾ ਵੀ ਲਾਈ ਤੇ ਧੂੰਆਂ ਤੁਹਾਡੇ ਜੀਰੀ ਕਿਵੇਂ ਪਹੁੰਚ ਗਿਆ? ਜਦੇ ਅੱਗ ਲਾਵਾਂਗੇ ਉਦੋਂ ਗਿਆਰਾਂ ਬਾਰਾਂ ਦਿਨਾਂ ਬਾਅਦ ਧੂੰਆਂ ਜਾਊਗਾ ਦਿੱਲੀ। ਧੂੰਆਂ ਕਿਹੜਾ ਸੌ ਦੀ ਸਪੀਡ ਤੇ ਜਾਂਦਾ, ਸਲੋ ਸਲੋ ਜਾਊਗਾ, ਹਵਾ ਦੇ ਵੇਗ ਨਾਲ ਜਾਊਗਾ ਜ਼ਰੂਰ, ਪਰ ਜਾਊਗਾ। ਸਾਰੇ ਪਾਸੇ ਮਾਰਾਂ ਪਾਈ ਜਾਂਦੇ ਯਾਰ, ਕਿੱਧਰ ਜਾਈਏ? ਬੱਚੇ ਡਰ ਲੱਗਦਾ। ਸਕੂਲ ਦੇ ਬੱਚੇ ਆਏ ਮੇਰੇ ਕੋਲ ਦਸ ਦਿਨ ਪਹਿਲਾਂ ਘਰੇ, ਨਾਮੀ ਸਕੂਲ ਦੇ ਮਾਨਸਾ ਦੇ, ਕਹਿੰਦੇ ਬਾਈ ਸਾਡੇ ਸਕੂਲ 'ਚ ਪੈਂਤੀ ਮੁੰਡੇ ਨੇ, ਜੇ ਤਾਂ ਪੰਦਰਾਂ ਕਰਦੇ ਨੇ, ਜੇ ਸੱਤਰ ਨੇ ਤਾਂ ਪੱਚੀ ਕਰਦੇ ਨੇ। ਮਾਂ ਚੱਲ ਪੱਚੀ, ਗਿਆਰਵੀਂ ਨਾਮੀ ਸਕੂਲ ਜਿੱਥੇ ਜਿਹਦੀ ਫੀਸਾਂ ਤੀਹ ਤੀਹ ਹਜ਼ਾਰ ਨੇ ਪਲੱਸ ਵਨ ਪਲੱਸ ਟੂ ਵਾਲੇ, ਤੇ ਕਹਿੰਦਾ ਕੁੜੀਆਂ ਵੀ ਦੋ ਤਿੰਨ ਲੱਗ ਜਾਂਦੀਆਂ ਨੇ ਫੁਕਰਬਾਈ ਦੇ ਬਾਰੇ। ਗਾਣੇ ਹੀ ਨਸ਼ਿਆਂ ਵਾਲੇ ਆਉਂਦੇ ਨੇ, ਗਾਣਿਆਂ 'ਚ ਨਸ਼ਾ ਪ੍ਰਮੋਟ ਕਰਿਆ ਜਾਂਦਾ, ਹਥਿਆਰ ਪ੍ਰਮੋਟ ਕਰੇ ਜਾਂਦੇ ਨੇ। ਆਹ ਹੁਣ ਇਹਨੇ ਗੁਲਾਬ ਸਿੱਧੂ ਨੇ ਇੱਕ ਗਾਣਾ ਗਾਤਾ ਸਰਪੰਚ ਕੁੱਟ, ਚਲੋ ਉਹਨੇ ਵਿਚਾਰੇ ਨੇ ਮਾਫੀ ਵੀ ਮੰਗ ਲਈ ਹਨਾ ਬਾਈ ਯਾਰ, ਉਹਦੇ ਵਿਰੁੱਧ ਏਕਾ ਕਰ ਲਿਆ ਸਰਪੰਚਾਂ ਨੇ। ਮੇਰੇ ਭਰਾਵਾਂ ਨੇ ਹੱਥ ਬੰਨ੍ਹ ਕੇ ਬੇਨਤੀ ਹੈ, ਗੁਲਾਬ ਸਿੱਧੂ ਮਾਫੀ ਮੰਗਿਆ, ਮੈਂ ਵੀ ਤੁਹਾਡੇ ਤੋਂ ਮਾਫੀ ਮੰਗੂੰਗਾ, ਤੁਹਾਨੂੰ ਸਲੂਟ ਮਾਰੂੰਗਾ। ਤੁਸੀਂ ਏਕਾ ਨਸ਼ੇ ਖਿਲਾਫ ਕਿਉਂ ਨਹੀਂ ਕਰਦੇ ਇਕੱਠੇ ਹੋ ਕੇ? ਉਵੇਂ ਵੀ ਇਸ ਨਸ਼ਾ ਨਹੀਂ ਵਿਕਣ ਦਿੰਦੇ। ਨਸ਼ੇ ਖਿਲਾਫ ਏਕਾ ਕਰੋਗਾ ਪ੍ਰਧਾਨ? ਬੋਲੋ ਨਸ਼ੇ ਖਿਲਾਫ, ਨਾ ਲਓ ਨਸ਼ਾ ਵੇਚਣ ਦਾ। ਤਾਂ ਮੈਨੂੰ ਦੱਸੋ ਮਾਨਸਾ ਦੀ ਪੁਲਿਸ ਫੜ ਲੂ ਕਿਸ ਨੂੰ? ਸਾਰਿਆਂ ਨਾਲ ਇੱਥੇ ਹੋਏ ਟੂ ਜ਼ੈਡ, ਵੱਡਿਆਂ ਦੀ ਗੱਲ ਕਰ, ਛੋਟੇ ਗਰੀਬ ਗੁਰਬਿਆਂ ਦੇ ਦੋ ਗ੍ਰਾਮ ਫੜ ਲਿਆ, ਤਿੰਨ ਗ੍ਰਾਮ ਫੜ ਲਿਆ, ਪੰਜ ਗ੍ਰਾਮ, ਦਸ ਗ੍ਰਾਮ, ਵੀਹ ਗ੍ਰਾਮ, ਬਸ ਚਲੋ ਰਾਮ ਰਾਮ ਹੈ। ਸੱਠ ਗੋਲੀਆਂ ਫੜ ਲਈਆਂ, ਚਾਲੀ ਗੋਲੀਆਂ ਫੜ ਲਈਆਂ। ਆ ਹੁਣ ਆ ਪੰਜ ਮਿੰਟ ਪਹਿਲਾਂ ਆ ਸ਼ਰਮੇ ਉਹ ਕਿੰਨੀਆਂ ਗੋਲੀਆਂ ਲੈ ਕੇ ਗਿਆ ਬੰਦਾ ਬਣਾ ਕੈਪਸੂਲ ਇੱਥੇ। ਮੈਂ ਅਸੀਂ ਹੁਣ ਆਹ ਥਾਂ ਤੇ ਸੱਤਰ ਅੱਸੀ ਕੈਪਸੂਲ ਆ ਪੱਤੇ ਲਈ, ਸੱਤ ਅੱਠ ਪੱਤੇ, ਸੱਤ ਕਿੰਨੇ ਹੋ ਗਏ? ਪੰਦਰਾਂ ਦਾ ਤਾਂ ਇੱਕ ਸੌ ਪੰਜ ਹਨਾ, ਇੱਕ ਸੌ ਪੰਜ ਸੜਕ ਦੇ ਉੱਤੇ ਉਹ ਦੁਕਾਨ ਤੋਂ ਲੈ ਕੇ ਆਉਂਦੀ, ਦੁਕਾਨ ਵਾਲੇ ਹੱਥ ਪਾ ਲਓ ਜਾ ਕੇ, ਕਹਿੰਦੇ ਰੋਜ਼ ਅਖਬਾਰੀ ਖਬਰ ਆ ਮਾਨਸਾ ਦੀ, ਪੜ੍ਹ ਲਿਓ। ਚਾਰ ਗੋਲੀਆਂ, ਪੰਜ ਗੋਲੀਆਂ, ਚਾਲੀ ਕੈਪਸੂਲ, ਤੀਹ ਕੈਪਸੂਲ ਉਹ ਖਾਣ ਵਾਲੇ ਹੁੰਦੇ ਨੇ, ਉਹ ਦੁਕਾਨ ਵਾਲੀ ਖਾਣ। ਆ ਬਾਈ ਆ ਬਾਈ ਨਹੀਂ ਮੰਨਦੇ, ਮੈਂ ਸਕੈਨਾ ਸਾਹਿਬ ਵੀ ਅਟੈਕ ਨਾਲ ਮਰ ਗਿਆ। ਚਲੋ ਉਹ ਵੀ ਗੱਲ ਛੱਡੋ ਗੱਲ, ਪੁਲਿਸ ਤੰਗ ਕਰਨ ਲੱਗ ਜਾਂਦੀ ਹੈ, ਸੜਕ ਤੇ ਹੀ ਰੱਖਦੇ ਵੀ ਹੋਰਾਂ ਦੇ ਜਵਾਕ ਵੱਜ ਜਾਣ ਚਾਰ। ਚਲੋ ਉਹ ਵੀ ਛੱਡ ਦੋ, ਉਹ ਉਹ ਵੀ ਛੱਡ ਦੋ। ਇਹ ਪੁਲਿਸ ਵਾਲੀ ਧਰਨਾ, ਇਹ ਕਹਿੰਦੇ ਤੁਸੀਂ ਕਹਾ ਅਸੀਂ ਧਰਨਾ ਲਾਇਆ, ਸਾਨੂੰ ਕੁੱਟਿਆ, ਪਰਚਾ ਪਾ ਰੱਖਿਆ। ਜਿੱਦੇ ਆਪ ਦਾ ਮਰ ਗਿਆ ਭਾਈ, ਫੇਰ ਫੇਰ ਕਹੋਗੇ ਸਾਡਾ ਜਵਾਕ ਪਾਗਲ ਸੀ ਅਠਾਰਾਂ ਸਾਲਾਂ ਦਾ ਪੁਰਾਣਾ। ਵਾਹਿਗੁਰੂ ਜੀ ਕਾ ਖਾਲਸਾ, ਮਾਫ ਕਰਿਓ ਬਾਈ। ਹਾਂ ਬਾਈ, ਆ ਕਿੰਦੇ ਕਿਵੇਂ ਐ? ਅੱਛਾ ਕਿੰਦਾ ਸਰਪੰਚ ਕਿੰਦਾ ਤੁਹਾਡਾ ਭਰਾ ਹੈ, ਚੱਲ ਕੋਈ ਗੱਲ ਨਹੀਂ ਭਾਈ। ਕਿੰਦਾ ਤਾਂ ਕਹੇ ਹੈਂ, ਕਿੰਦਾ ਤਾਂ ਮਿੱਤਰ ਆ ਸਾਡਾ ਬਾਈ, ਬੋਲ ਰਿਹਾ। ਚੱਲ ਕਿੰਦੇ ਦਾ ਮਾਫ, ਕਿੰਦਾ ਦਾ ਵਿਚਾਰਾ ਰੱਬ ਦਾ ਜੀ ਹੈ। ਚਲੋ ਠੀਕ ਹੈ।